ਡੱਬਾ ਬੜਾ ਤੂੰ ਬਰਫੀ ਲੈ ਕੇ ਆਇਆ ਵਾਂ, ਲੈਣ ਤੇ ਉਹਨੇ ਸੜੇ ਜੇ ਰਸਗੁੱਲੇ।
ਮੰਮੀ, ਜਿੰਨੇ ਜੋਗਾ ਹੈਗਾ ਨਾ, ਖੁਸ਼ੀ ਨਾਲ ਲੈ ਕੇ ਆਇਆ ਵਾਂ, ਰੋਂਦਾ ਨਹੀਂ ਲੈ ਕੇ ਆਇਆ।
ਜੇ ਤੈਨੂੰ ਖੁਸ਼ੀ ਹੁੰਦੀ ਨਾ ਤਾਂ ਖੁਸ਼ੀ ਖੁਸ਼ੀ ਮੈਨੂੰ ਲੈ ਕੇ ਜਾਂਦਾ ਵੀ ਮੰਮੀ ਆ ਘਰ। ਤੂੰ ਮੇਰਾ ਕੀ ਹਾਲ ਪੁੱਛਣਾ, ਤੂੰ ਤਾਂ ਮੁੰਡੇ ਦਾ ਨਹੀਂ ਪੁੱਛਿਆ। ਮੈਂ ਨਹੀਂ ਡੱਬਾ ਰੱਖਣਾ, ਜਦੋਂ ਕੂਨ ਨਹੀਂ ਬੋਲਣ ਨਹੀਂ ਤੇ ਮੈਂ ਡੱਬਾ ਕਾਹਲੀ ਰੱਖਾਂ? ਸੌ ਸੌ ਤੁਸੀਂ ਗੱਲਾਂ ਕਰਦੇ ਦੋਵੇਂ ਜੀ ਮੈਨੂੰ।
ਜੇ ਬਹੁਤੀਆਂ ਖੁਸ਼ੀਆਂ ਤੁਹਾਨੂੰ ਚੜੀਆਂ ਵਾ ਨਾ, ਤੇ ਜਾਓ ਚਲ ਜਾਓ ਉਧਰ। ਬਹੁਤਾ ਚਾਅ ਤੁਹਾਨੂੰ ਚੜਨ ਦਿਆ ਵਾ। ਮੈਂ ਤੇ ਨੀਗਾ ਡੱਬਾ ਰੱਖਣਾ ਤੇ ਨਾ ਮੈਂ ਖਾਣਾ ਹੀ ਆ। ਕੀ ਗੱਲ, ਮੈਂ ਅਗਲਿਆਂ ਦੀ ਗੱਲ ਸੁਣੂਗੀ ਵੀ ਲੈ ਅਸੀਂ ਡੱਬਾ ਦੇ ਕੇ ਆਏ ਆ ਉਧਰ? ਐਦਾਂ ਤਾਂ ਮੈਂ ਕਦੀ ਵੀ ਨਹੀਂ ਰੱਖਦੀ, ਜਦੋਂ ਅਗਲਿਆਂ ਨੇ ਕੋਈ ਚਾਰੀ ਦੇ ਨਾਲ ਸੱਦਿਆ ਹੀ ਨਹੀਂ ਆ। ਆਹ ਫੜੋ ਆਪਣਾ ਡੱਬਾ।
ਰੁਪਿੰਦਰ, ਆ ਕੀ ਅਕਲ ਹੋਈ ਭਲਾ?
ਅਸੀਂ ਨਹੀਂ ਖਾਂਦੇ ਡੱਬਾ ਡੱਡਾ, ਠੀਕ ਵਾ ਨਾ? ਨਹੀਂ, ਤਿੰਨ ਮਹੀਨੇ ਹੋ ਗਏ ਆ, ਤੁਸੀਂ ਸਾਰ ਨਹੀਂ ਪੁੱਛੀ ਕਿਸੇ ਦੀ। ਤੁਸੀਂ ਮਰ ਗਏ ਆ ਕਿ ਹੈਗੇ ਆ ਕਿ ਨਹੀਂ ਹੈਗੇ? ਪੁੱਛਿਆ ਕਿਸੇ ਨੇ ਇੱਕ ਵਾਰ ਵੀ? ਹੁਣ ਤੁਸੀਂ ਡੱਬੇ ਘਲਾਉਂਦੇ ਫਿਰਦੇ ਆ।
ਤੇਰੀਆਂ ਇੰਨਾ ਕਰਤੂਤਾਂ ਨੇ ਨਾ ਮੈਨੂੰ ਪਛਾਣ ਕਰ ਦਿੱਤਾ ਵਾ, ਨਹੀਂ ਤੇ ਮੈਂ ਤੇ ਦੋਵਾਂ ਵੱਲ ਹੀ ਜਾਂਦੀ ਸੀ। ਤੂੰ ਆਪ ਹੀ ਸੋਚ ਕੇ ਵੇਖ, ਜਦੋਂ ਮੈਂ ਜਾਂਦੀ ਸੀ ਨਾ ਉਦੋਂ ਤੇਰਾ ਕਲੇਸ਼ ਹੁੰਦਾ ਸੀ। ਤੂੰ ਇਹੋ ਕਹਿੰਦੀ ਹੁੰਦੀ ਸੀ ਨਾ, ਸਾਡੇ ਘਰ ਨਾ ਆਇਆ ਕਰ, ਤੇਰੇ ਕਰਕੇ ਲੜਾਈ ਪੈਂਦੀ ਆ। ਤੇ ਜੇ ਹੁਣ ਮੈਂ ਜਾਣਾ ਛੱਡ ਦਿੱਤਾ ਵਾ, ਹੁਣ ਤੈਨੂੰ ਕਾਹਦੀ ਤੰਗੀ ਆ?
ਇਹਨੂੰ ਤਾਂ ਕਿਤੇ ਮਾਸਾ ਜਿੰਨੀ ਕਦਰ ਨਹੀਂ ਹੈਗੀ ਚੀਜ਼ ਦੀ। ਕਿੱਦਾਂ ਸੁੱਟ ਕੇ ਗਈ ਤੁਹਾਡੇ ਪੈਰਾਂ 'ਚ। ਕਮ ਸੇ ਕਮ ਡੱਬਾ ਹੀ ਰੱਖ ਲੈਂਦੇ ਜੇ ਨਹੀਂ ਵਧਾਈ ਦੇਣ ਆਉਣਾ ਤੇ।
ਦਲਜੀਤ, ਮੈਨੂੰ ਵੀ ਹੁਣ ਨਾ ਕਿੰਨੇ ਦਿਨ ਹੋ ਗਏ ਆਈ ਨੂੰ, ਤੇ ਮੇਰਾ ਇਰਾਦਾ ਵਾ ਮੈਂ ਚੱਲ ਜਾਂ। ਅਜੇ ਸਿੰਮੀ ਇੱਥੇ ਹੀ ਆ, ਜਦੋਂ ਇਹ ਚੱਲ ਜੂਗੀ ਨਾ ਤੇ ਉਦੋਂ ਮੈਂ ਆ ਜਾਊਂਗੀ। ਫਿਰ ਤੈਨੂੰ ਪਤਾ ਵਾ ਮੰਮੀ ਨੇ ਵੀ ਗੱਲਾਂ ਕਰਨੀਆਂ ਵਾ ਵੀ ਜਾ ਕੇ ਬੈਠੀ ਆ।
ਸੰਦੀਪ, ਕਿੱਦਾਂ ਕਰੀਏ? ਭੇਜ ਦਿੰਦੇ ਫਿਰ ਭੈਣ, ਹੋਰ ਕੀ ਕਰਨਾ ਹਨਾ?
ਤੁਹਾਨੂੰ ਤੇ ਪਤਾ ਹੀ ਆ ਕਿ ਮਾਸੀ ਦਾ ਸੁਭਾਅ ਕਿਦਾਂ ਦਾ ਵਾ, ਐਵੇਂ ਬਾਅਦ ਚ ਦੀਦੀ ਨੂੰ ਗੱਲਾਂ ਕਰਨਗੇ, ਤੇ ਇੱਕ ਵਾਰੀ ਹੋ ਆਉਣ ਦੋ।
ਐਦਾਂ ਕਰਦਾ ਵਾਂ, ਮੈਂ ਪਹਿਲਾਂ ਡੱਬਾ ਲੈ ਕੇ ਆਉਣਾ ਵਾਂ, ਫਿਰ ਮੈਂ ਛੱਡ ਆਉਣਾ ਜਾ ਕੇ ਨਾਲ, ਠੀਕ ਆ?
ਉਹ ਨਹੀਂ ਦਲਜੀਤ, ਚੱਲ ਮੈਂ ਆਪੇ ਹੀ ਜਾਣਾ ਵਾ, ਕੋਈ ਗੱਲ ਨਹੀਂ ਆ।
ਆਹੋ ਚਲੋ ਇੱਦਾਂ।
ਤੁਸੀਂ ਹੁਣ ਨਾ ਰਲ ਮਿਲ ਕੇ ਇਹਦਾ ਧਿਆਨ ਰੱਖਿਓ, ਤੇ ਜਿਹੜਾ ਉਧਰ ਦਾ ਖਹਿੜਾ ਵਾ ਨਾ ਉਹ ਛੱਡ ਦੇ ਹੁਣ। ਅਗਲੀ ਨਾ ਡੱਬਾ ਮੂੰਹ ਤੇ ਮਾਰ ਕੇ ਗਈ ਆ, ਜਦੋਂ ਉਹ ਨਹੀਂ ਤੈਨੂੰ ਆਪਣਾ ਸਮਝਦੇ ਤੇ ਤੂੰ ਉਹਨਾਂ ਨੂੰ ਕਿਉਂ ਆਪਣਾ ਸਮਝਦਾ ਵਾ? ਚੁੱਪ ਕਰਕੇ ਨਾ ਤੇ ਆਪਣੇ ਘਰ ਵੱਲ ਧਿਆਨ ਦੇ, ਆਪਣੇ ਕੰਮ ਤੇ ਜਾਇਆ ਕਰ, ਆ ਕੇ ਤੇ ਇਹਨਾਂ ਦਾ ਧਿਆਨ ਰੱਖਿਆ ਕਰ, ਤੇ ਐਵੇਂ ਨਾ ਉਹਨਾਂ ਦਾ ਬਣ ਬਣ ਕੇ ਵਿਆਹ ਕਰ ਬਹੁਤਾ।
ਉਹ ਭੈਣ, ਮੈਂ ਤੇ ਆਪਣਾ ਸਮਝ ਕੇ ਗਿਆ ਸੀ, ਉਹਨੂੰ ਮੰਮੀ ਨੇ ਫੜ ਲਿਆ, ਮੈਨੂੰ ਕੀ ਪਤਾ ਇਦਾਂ ਕਰਨਾ ਉਹਨਾਂ ਨੇ। ਫਿਰ ਵੀ ਲੋਕਾਂ ਗੱਲਾਂ ਕਰਨੀਆਂ ਜੇ ਮੈਂ ਨਾ ਜਾਂਦਾ ਤੇ। ਸਾਡਾ ਫਰਜ਼ ਹੀ ਜਾਣ ਦਾ, ਮੈਂ ਦੇ ਆ। ਚਲੋ ਉਹਨਾਂ ਨੇ ਸੋਚਣੀ ਜਿੱਦਾਂ ਉਹਨਾਂ ਨੇ ਕੀਤਾ।
ਦੀਦੀ, ਤੁਸੀਂ ਕਿਸੇ ਗੱਲ ਦੀ ਫਿਕਰ ਨਹੀਂ ਕਰਨੀ, ਹਜੇ ਮੈਂ ਇੱਥੇ ਹੀ ਹਾਂ ਚਾਰ ਪੰਜ ਦਿਨ, ਬਾਅਦ 'ਚ ਨਾ ਤੁਸੀਂ ਆ ਜਿਓ, ਫਿਰ ਮੈਂ ਵੀ ਪਿੰਡੋਂ ਹੋ ਆਵਾਂਗੀ। ਚੱਲ ਇਹਨਾਂ ਨੇ ਵੀ ਆ ਜਾਣਾ ਚੰਡੀਗੜ੍ਹੋਂ।
ਚੱਲ ਠੀਕ ਆ ਸਿੰਮੀ, ਕੋਈ ਗੱਲ ਨਹੀਂ, ਮੈਂ ਵੀ ਜਾ ਕੇ ਆਉਣੀ ਆ। ਪਤਾ ਕੀ ਆ, ਮੇਰੀ ਸੱਸ ਦਾ ਸੁਭਾਅ ਨਹੀਂ ਚੰਗਾ, ਜੇ ਮੈਂ ਨਾ ਨਾ ਗਈ, ਉਹਨੂੰ ਥੋੜ੍ਹੀ ਪਤਾ ਵਾ ਵੀ ਮੰਮੀ ਇੱਧਰ ਨਹੀਂ ਆਉਂਦੀ, ਪਰ ਉਹਨੇ ਮੈਨੂੰ ਮਿਹਣੇ ਇਹੋ ਹੀ ਮਾਰਨੇ ਆ, ਆਖਣਾ ਵਾ ਤੇਰੀ ਮਾਂ ਚੰਗੀ ਭਲੀ ਉੱਥੇ ਸਾਂਭਣ ਵਾਲੀ ਆ, ਉਹ ਨਹੀਂ ਸਾਂਭ ਸਕਦੀ, ਤੇ ਮੈਂ ਉਹਨੂੰ ਕੀ ਦੱਸੂਗੀ ਵੀ ਉਹ ਵੇਖਣ ਵੀ ਨਹੀਂ ਆਈ।
ਹਾਂਜੀ। ਤਾਂ ਹੀ ਦੀਦੀ ਤੁਹਾਨੂੰ ਕਹਿਣ ਡੇ। ਹਾਂਜੀ ਹਾਂਜੀ, ਤਾਂ ਹੀ ਤਾਂ ਕਹਿਣ ਡੇ ਕਿ ਹੋ ਆਵੋ ਪਿੰਡੋਂ ਇੱਕ ਵਾਰੀ ਤੁਸੀਂ।
ਚੱਲ ਕੋਈ ਨਹੀਂ, ਮੈਂ ਹੋ ਆਉਂਦੀ ਆ, ਤੇ ਤੂੰ ਹੁਣ ਧਿਆਨ ਰੱਖੀ ਇਹਨਾਂ ਦਾ, ਚੰਗਾ?
ਠੀਕ ਆ। ਕੋਈ ਨਹੀਂ ਦੀਦੀ, ਮੈਂ ਪੂਰਾ ਧਿਆਨ ਰੱਖਾਂਗੀ।
ਚਲੋ ਠੀਕ ਆ, ਮੈਂ ਡੱਬਾ ਲੈ ਕੇ ਆਉਣਾ, ਠੀਕ ਆ? ਫਿਰ ਚੱਲ ਜੂਗੀ ਭੈਣ।
ਜਾਓ ਤੁਸੀਂ ਲੈ ਆਓ ਡੱਬਾ।
ਚੱਲ ਸੰਦੀਪ, ਤੂੰ ਵੀ ਹੁਣ ਨਾ ਫਿਕਰ ਨਹੀਂ ਕਰਨਾ ਕਿਸੇ ਗੱਲ ਦਾ ਵੀ। ਉਹਨਾਂ ਦਾ ਤੇ ਬਿਲਕੁਲ ਧਿਆਨ ਨਹੀਂ ਦੇਣਾ ਵੀ ਉਹ ਕੀ ਕਹਿੰਦੀ ਆ ਤੇ ਕੀ ਕਰਦੀ ਆ। ਵੇਖ ਤੈਨੂੰ ਕਿੱਡੀ ਸੋਹਣੀ ਬਾਜੀ ਦਿੱਤੀ ਰੱਬ ਨੇ, ਦਲਜੀਤ ਦਾ ਕੰਮ ਵੀ ਕਿੱਡਾ ਵਧੀਆ ਚੱਲ ਗਿਆ ਵਾ ਹੁਣ।
ਹਾਂਜੀ।
ਇਹ ਆ ਵੀ ਤੁਸੀਂ ਆਪਣੀ ਆਰੇ ਲੱਗੇ ਈ ਓ ਤੇ ਤੁਸੀਂ ਉਹਦੀਆਂ ਗੱਲਾਂ ਵੱਲ ਖਿਆਲ ਨਹੀਂ ਕਰਨਾ। ਉਹਨੂੰ ਤਾਂ ਸ਼ੁਰੂ ਤੋਂ ਹੀ ਸਾੜਾ ਰਿਹਾ ਤੇ ਇਹੋ ਕੰਮ ਹੀ ਉਹਦਾ ਰਹਿਣਾ ਵਾ।
ਦੀਦੀ, ਤੁਹਾਨੂੰ ਤੇ ਪਤਾ ਵਾ ਕਿ ਲਵਲੀ ਨਹੀਂ ਮਾੜਾ, ਇਹ ਤਾਂ ਹੀ ਜ਼ਿਆਦਾ ਉਹਦੇ ਨਾਲ ਕਰਦੇ ਆ ਕਿ ਚੱਲ ਕੋਈ ਗੱਲ ਨਹੀਂ ਮੇਰਾ ਭਰਾ ਵਾ, ਪਰ ਉਹ ਨਹੀਂ ਨਾ ਸਮਝਦਾ ਹੈਗਾ। ਗਲਤੀ ਉਹਨਾਂ ਦੋਵਾਂ ਦੀ ਆ ਤੇ ਭੁਗਤਣੀ ਹੁਣ ਲਵਲੀ ਨੂੰ ਪੈਣ ਡਈ ਆ। ਨਸ਼ਿਆਂ ਦੇ ਵਿੱਚ ਫਸ ਗਿਆ ਵਾ, ਉਹ ਵੀ ਹੁਣ ਕੀ ਕਰੇ? ਜਦੋਂ ਰੁਪਿੰਦਰ ਇਦਾਂ ਦੇ ਕੰਮ ਕਰਦੀ ਸੀ, ਉਹਨੇ ਤੇ ਇਹ ਕੰਮ ਕਰਨਾ ਹੀ ਕਰਨਾ ਸੀ ਫਿਰ।
ਰੁਪਿੰਦਰ ਤੇ ਅਜੇ ਵੀ ਨਹੀਂ ਸੁਧਰੀ ਹੈਗੀ, ਉਹਦੇ ਤੇ ਅਜੇ ਵੀ ਉਹੀ ਕੰਮ ਰਹੇ ਆ। ਉਹਨੂੰ ਇਹ ਨਹੀਂ ਪਤਾ ਲੱਗਦਾ ਵੀ ਮੇਰੇ ਇਹਨਾਂ ਕੰਮਾਂ ਦਾ ਕਰਕੇ ਨਾ ਉਹ ਕਿਹੜੇ ਰਾਹ ਤੁਰਿਆ ਵਾ। ਪਰ ਉਹ ਨਾ ਆਪਣੀ ਬਸ ਕਹਿੰਦੀ ਆ ਵੀ ਮੇਰੀ ਹਿੰਡ ਪੁੱਗਣੀ ਚਾਹੀਦੀ ਆ ਬਸ।
ਨੌਕਰੀ ਮਿਲੀ ਸੀ ਤੇ ਉਹ ਵੀ ਛੱਡ ਕੇ ਬਹਿ ਗਿਆ ਵਾ, ਉਹ ਵੀ ਨਹੀਂ ਸਾਂਭਣੀ ਆਈ ਇਹਨਾਂ ਨੂੰ, ਤੇ ਭੁੱਖੇ ਤੇ ਆਪੇ ਮਰਨਾ ਫਿਰ।
ਕੀ ਕਰੀਏ ਸੰਦੀਪ, ਬਥੇਰਾ ਸਮਝਾ ਸਮਝਾ ਕੇ ਥੱਕ ਗਏ ਆ। ਇੱਕ ਰੁਪਿੰਦਰ ਤੇ ਹੈ ਹੀ ਹੈ ਵਾ, ਮੰਮੀ ਸਾਡੀ ਤੇ ਨਾ ਉਦੋਂ ਵੀ ਵੱਧ ਗਏ ਆ ਬਸ। ਪਤਾ ਨਹੀਂ ਇਹਨਾਂ ਨੂੰ ਕੀ ਲੱਭਦਾ ਵਾ, ਕੀ ਦਿਖਦਾ ਇਹਨਾਂ ਨੂੰ ਗਾੜੀ।
ਮੰਮੀ ਵੀ ਸਿਆਣੀ ਬਿਆਣੀ ਹੈਗੀ ਆ, ਮੰਮੀ ਨੂੰ ਥੋੜ੍ਹੀ ਬਹੁਤੀ ਚਾਹੀਦੀ ਆ, ਉਹਨੂੰ ਸਮਝਾਵੇ। ਉਹਨੂੰ ਤੇ ਸਮਝਾਉਂਦੇ ਨਹੀਂ ਆ, ਜਿੱਦਾਂ ਰੁਪਿੰਦਰ ਕਹਿੰਦੀ ਆ ਨਾ ਮੰਮੀ ਉਦਾਂ ਹੀ ਕਰਦੇ ਆ।
ਇੱਕ ਨੂੰ ਉੱਦਾਂ ਨਹੀਂ ਆਪਣਾ ਸਮਝਦੇ ਹੈਗੇ, ਦੂਜੇ ਨੂੰ ਇਹਨਾਂ ਨੇ ਕਿਹੜੇ ਕੰਮਾਂ ਦੇ ਵਿੱਚ ਪਾ ਦਿੱਤਾ ਵਾ। ਇਹ ਕਿੱਦਾਂ ਘਰ ਚੱਲਣੇ ਆ, ਮੈਨੂੰ ਤੇ ਇਹ ਨਹੀਂ ਸਮਝ ਲੱਗਦੀ।
ਚਲੋ ਸਾਨੂੰ ਨਹੀਂ ਤੇ ਉਹਨਾਂ ਨੂੰ ਹੀ ਸਮਝਾ ਕੇ ਵੇਖ ਲੈਣ, ਨਾ ਬੋਲਣ, ਨਹੀਂ ਬੋਲਣਾ ਸਾਡੇ ਨਾਲ ਤੇ।
ਚੱਲ ਛੱਡ ਸੰਦੀਪ, ਅਸੀਂ ਵੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਈਆਂ, ਦਫਾ ਕਰ ਉਹਨਾਂ ਨੂੰ, ਨਹੀਂ ਤੇ ਨਹੀਂ ਸਹੀ। ਤੁਸੀਂ ਬਸ ਨਾ ਇਹਦਾ ਸਿਆਲ ਬਸ ਸਾਂਭ ਕੇ ਕੱਢਣਾ ਵਾ ਹੁਣ।
ਨਹੀਂ ਨਹੀਂ ਦੀਦੀ, ਇਹਦਾ ਧਿਆਨ ਰੱਖਾਂਗੇ ਪੂਰਾ।
ਕੰਮ ਰਹਿ ਜੇ ਤੇ ਰਹਿ ਜੇ, ਇਹਨੂੰ ਸਾਂਭਣਾ ਵਾ ਬਸ।
ਠੀਕ ਆ ਦੀਦੀ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਆ ਗਈ ਮੰਡੀੋਂ?
ਹਾਂਜੀ ਆ ਗਈ ਆ। ਤੇ ਤੁਸੀਂ ਕਿੱਥੇ ਗਏ ਸੀ?
ਅੱਛਾ,
ਮੈਂ ਆਖਣ ਡਈ ਪਤਾ ਨਹੀਂ ਕਿੱਥੇ ਚਲ ਗਏ।
ਮੈਂ ਤੇਰੇ ਤਾਈ ਘਰ ਗਈ, ਮੈਂ ਕਿੱਥੇ ਜਾਣਾ ਸੀ ਹੋਰ? ਤੂੰ ਕਦੋਂ ਦੀ ਆਈ ਹੈ?
ਚਲੋ ਠੀਕ ਆ। ਮੈਂ ਤੇ ਹੁਣੇ ਹੀ ਆਈ ਹਜੇ, ਥੋੜਾ ਚਿਰ ਹੀ ਹੋਇਆ ਆਈ ਨੂੰ।
ਦਲਜਿੰਦਰ, ਮੈਂ ਤੈਨੂੰ ਇੱਕ ਗੱਲ ਪੁੱਛਣ ਲੱਗੀ ਆ ਤੇ ਵਿੱਚ ਝੂਠ ਨਾ ਮਾਰੀ। ਜਿਹੜਾ ਰਸੋਈ ਬਣਾਉਣ ਵਾਸਤੇ ਲੱਖ ਰੁਪਈਆ ਰੱਖਿਆ ਸੀ, ਉਹ ਕਿੱਥੇ ਆ?
ਮੰਮੀ ਮੇਰੇ ਕੋਲ ਹੀ ਆ, ਉਹ ਕਿੱਥੇ ਜਾਣਾ ਵਾ?
ਮੈਂ ਤੈਨੂੰ ਪਹਿਲਾਂ ਕਿਹਾ ਵੀ ਝੂਠ ਨਾ ਮਾਰੀ ਮੇਰੇ ਨਾਲ, ਜਿਹੜੀ ਗੱਲ ਸੱਚੀ ਸੱਚੀ ਦੱਸ ਦੇ।
ਤੇ ਸੱਚੀ ਦੱਸਣ ਡਈ ਆ।
ਫਿਰ ਦੱਸ ਕਿੱਥੇ ਆ? ਦੱਸ ਮੈਨੂੰ ਕਿੱਥੇ ਰੱਖਿਆ?
ਦੱਸ ਇੱਥੇ ਹੀ ਆ, ਕੋਲ ਹੀ ਆ।
ਕੋਲ ਕਿੱਥੇ ਆ? ਦੱਸ ਮੈਨੂੰ ਫਿਰ।
ਪਤਾ ਨਹੀਂ ਕਿਉਂ ਤੁਸੀਂ ਇਦਾਂ ਦੀਆਂ ਗੱਲਾਂ ਕਰਨ ਡਏ ਜੇ।
ਮੈਂ ਕਰਦੀਆਂ ਵਾਂ ਗੱਲਾਂ, ਮੈਨੂੰ ਦੱਸ ਵੀ ਹੈ ਰੱਖਿਆ ਕਿੱਥੇ ਆ ਤੂੰ? ਮੇਰੀ ਬਾਰੀ
ਤੇ ਜਦੋਂ ਮੈਂ ਕਹਿ ਤਾ ਵੀ ਮੇਰੇ ਕੋਲ ਹੀ ਆ ਤੇ ਫੇਰ।
ਮੈਨੂੰ ਸਾਰਾ ਹੀ ਪਤਾ ਲੱਗ ਗਿਆ ਵਾ ਜਿਹੜੀਆਂ ਤੂੰ ਮੈਤਾਂ ਕਰਨੀ ਫਿਰਨੀ ਆ। ਤੂੰ ਤਾਂ ਦਲਜੀਤ ਨੂੰ ਦਿੱਤੇ ਆ ਪੈਸੇ।
ਤੁਹਾਨੂੰ ਕਿੱਥੋਂ ਪਤਾ ਲੱਗਾ ਕਿ ਮੈਂ ਦਲਜੀਤ ਨੂੰ ਪੈਸੇ ਦਿੱਤੇ?
ਮੈਨੂੰ ਜਿ- ਜਿੱਥੋਂ ਮਰਜ਼ੀ ਮੈਨੂੰ ਲੱਗਾ ਹੋਵੇ, ਤੂੰ ਉਹਨੇ ਮਸ਼ੀਨ ਨਹੀਂ ਲਿਆ ਕੇ ਦਿੱਤੀ? ਤੂੰ ਵੱਡੀ ਸ਼ਾਹੂਕਾਰਨੀ ਬਣੀ ਜਿਹੜੀ ਤੂੰ।
ਤੁਸੀਂ ਮੈਨੂੰ ਦੱਸੋ ਤਾਂ ਸਹੀ, ਤੁਹਾਨੂੰ ਕਿਹਾ ਕਿੰਨੇ ਆ?
ਮੈਨੂੰ ਰੁਪਿੰਦਰ ਨੇ ਦੱਸਿਆ ਵਾ, ਉਹਨੇ ਮੈਨੂੰ ਸਾਰੀ ਗੱਲ ਦੱਸ ਦਿੱਤੀ ਆ।
ਅੱਛਾ, ਰੁਪਿੰਦਰ ਦਾ ਫੋਨ ਆਇਆ ਸੀ ਤੁਹਾਨੂੰ?
ਉਦਾਂ ਤੂੰ ਕਦੇ ਉਹਨਾਂ ਦੇ ਵਿਹੜੇ ਨਾ ਵੜੇ ਤੇ ਇਸ ਤਰ੍ਹਾਂ ਤੂੰ ਉਹਨਾਂ ਦੀ ਮਦਦਾਂ ਕਰਦੀ ਫਿਰਨੀ ਆ।
ਜਿਹਦੀ ਮੈਂ ਮਦਦ ਕੀਤੀ ਹੈ ਨਾ, ਉਹਦੇ ਕੋਲ ਹੀ ਦਸ ਦਿਨ ਰਹਿ ਕੇ ਆਈ ਆ। ਤੇ ਨਾਲੇ ਮੇਰੀ ਗੱਲ ਸੁਣੋ, ਰੁਪਿੰਦਰ ਦਾ ਫੋਨ ਆ ਗਿਆ ਤੇ ਤੁਸੀਂ ਮੇਰੇ ਦੁਆਲੇ ਹੋ ਗਏ। ਉਹਦੇ ਘਰ ਮੁੰਡਾ ਹੋਇਆ, ਤੁਸੀਂ ਮੈਨੂੰ ਵਧਾਈ ਦਿੱਤੀ, ਆਉਂਦਿਆਂ ਹੀ ਤੁਸੀਂ ਮੇਰੇ ਨਾਲ ਲੜਨ ਡੈ ਪਏ ਜੇ।
ਤੈਨੂੰ ਵਧਾਈ ਮੈਂ ਕਾਹਦੀ ਦੇਵਾਂ? ਜਿਹਦੇ ਘਰ ਮੁੰਡਾ ਹੋਇਆ ਵਾ ਨਾ, ਮੈਂ ਜਦੋਂ ਮੈਨੂੰ ਮਿਲੇਗੀ ਤੇ ਮੈਂ ਵਧਾਈ ਦੇ ਦੂੰਗੀ ਉਦੋਂ।
ਅੱਛਾ, ਤੇ ਮੇਰਾ ਮੁੰਡਾ ਕੁੱਖ ਨਹੀਂ ਲੱਗਦਾ ਹਨਾ?
ਆਹੋ, ਮੈਨੂੰ ਵੀ ਲੱਗਦਾ ਲੱਗਦਾ ਕਿ ਨਹੀਂ ਲੱਗਦਾ ਤੇਰਾ?
ਮੇਰਾ ਵੀ ਭਤੀਆ ਵਾ, ਤੁਹਾਡਾ ਫਰਜ਼ ਨਹੀਂ ਬਣਦਾ ਵਧਾਈ ਦੇਣ ਦਾ? ਤੇ ਉਹੋ ਜਿਹੀ ਰੁਪਿੰਦਰ ਵਾ, ਚੁਗਲੀਆਂ ਲਾਉਣ ਨੂੰ ਚੰਗੀ ਭਲੀ ਆ ਉਹ।
ਨਹੀਂ, ਉਹਨਾਂ ਦੀ ਤੂੰ ਬਣੀ ਰਹਿਨੀ ਆ, ਦਲਜੀਤ ਦੀ ਤੇ ਤੇ ਸੰਦੀਪ ਦੀ, ਤੇ ਕਦੀ ਤੂੰ ਉਹਨਾਂ ਉਹਨਾਂ ਦੂਜਿਆਂ ਨੂੰ ਕਵਾ ਕੇ ਵੇਖਿਆ? ਕਦੀ ਮਾਂ ਨੂੰ ਕਵਾ ਕੇ ਵੇਖਿਆ ਹੀ?
ਮੰਮੀ, ਮੇਰੀ ਮਾਂ ਵਾ, ਮੈਂ ਕਮਾਵਾਂ ਚਾਹੇ ਨਾ ਕਮਾਵਾਂ, ਇਹਦੇ ਵਿੱਚ ਤੁਹਾਨੂੰ ਕੀ ਆ? ਜਿਹੜੀ ਤੁਹਾਡੇ ਕੰਨ ਭਰਨ ਡਈ ਹੈ ਨਾ, ਜੇ ਉਹ ਚੰਗੀ ਹੋਵੇ ਨਾ ਤੇ ਮੈਂ ਉਧਰ ਵੀ ਜਾਵਾਂ ਆਵਾਂ, ਉਧਰ ਵੀ ਉਹਨਾਂ ਨੂੰ ਕਮਾਵਾਂ ਬੁਲਾਵਾਂ। ਜਦੋਂ ਹੈ ਹੀ ਨਹੀਂ ਚੰਗੀ ਤੇ ਮੈਂ ਉਧਰ ਕੀ ਜਾਵਾਂ ਭਲਾ?
ਨਹੀਂ, ਮੈਨੂੰ ਵੀ ਦੱਸ ਦੇ ਨਾ ਕੀ ਚੱਕਰ ਚੱਲਦਾ ਤੁਹਾਡਾ, ਉਹਨੂੰ ਕਿਉਂ ਨਹੀਂ ਮਿਲਦੇ ਤੁਸੀਂ?
ਮੰਮੀ, ਹੋਰ ਗੱਲਾਂ ਰੁਪਿੰਦਰ ਨੇ ਦੱਸ ਦਿੱਤੀਆਂ ਤੇ ਇਹ ਵੀ ਪੁੱਛ ਲੈਣਾ ਸੀ ਵੀ ਕਿਉਂ ਨਹੀਂ ਆਉਂਦੀ ਉਹ ਇੱਧਰ।
ਕੋਈ ਨਹੀਂ, ਹੌਲੀ ਹੌਲੀ ਲੱਗ ਜੂਗਾ ਪਤਾ ਸਾਰਾ ਹੀ।
ਹੌਲੀ ਕੋ ਲੱਗਣਾ, ਉਦਾਂ ਤੇ ਕਹਿੰਦੇ ਮੇਰੀ ਰਿਸ਼ਤੇਦਾਰੀ ਆ, ਤੇ ਉਹਨਾਂ ਨੇ ਤੁਹਾਨੂੰ ਦੱਸ ਹੀ ਦਿੱਤਾ ਹੋਣਾ ਵਾ ਵੀ ਕੀ ਬਣਦਾ ਉੱਥੇ ਤੇ ਕੀ ਨਹੀਂ। ਇਹ ਨਹੀਂ ਦੱਸਿਆ ਉਹਨਾਂ ਨੇ?
ਮੇਰੀ ਇਹੋ ਜਿਹੀ ਆਦਤ ਨੀਗਾ ਵੀ ਸੂਹਾਂ ਲੈਣ ਦੀ, ਵੀ ਜਾਂ ਮੈਂ ਸੂਹਾਂ ਲੈਂਦੀ ਫਿਰਾਂ ਕੋਈ ਕੀ ਗੱਲ ਹੋਈ ਤੇ ਕੀ ਨਹੀਂ ਹੋਈ।
ਉਹ ਮੰਮੀ, ਮੈਨੂੰ ਸਾਰਾ ਹੀ ਪਤਾ ਵਾ ਕਿੱਦਾਂ ਦੀ ਆ ਤੁਹਾਡੀ ਆਦਤ। ਅੱਗੇ ਤੁਸੀਂ ਸੂਹਾਂ ਲੈਂਦੇ ਸੀ, ਉਦੋਂ ਤੁਹਾਡੀ ਆਦਤ ਹੈਗੀ ਸੀ ਤੇ ਹੁਣ ਹੈ ਨਹੀਂ ਆ।
ਤੂੰ ਚੁੱਪ ਕਰਕੇ ਤੇ ਪੈਸੇ ਲਿਆ ਜਾ ਕੇ ਉਹਦੇ ਕੋਲ।
ਮੰਮੀ, ਮੈਂ ਪੈਸੇ ਨਹੀਂ ਲਿਆਉਣੇ, ਜਦੋਂ ਅਗਲੇ ਕੋ ਹੋਣਗੇ ਨਾ ਉਹ ਦੇ ਦੂਗਾ। ਮੈਂ ਬਾਹਰ ਵਾਲੇ ਨੂੰ ਪੁੱਛ ਕੇ ਨਾ ਫੇਰ ਹੀ ਪੈਸੇ ਦਿੱਤੇ ਆ। ਮੇਰੇ ਪੈਸੇ ਹੀ ਮੈਂ ਦੇ ਤੇ ਤੁਹਾਨੂੰ ਕੀ ਲੱਗੇ ਭਲਾ?
ਹੁਣ ਕਿਸ ਤਰ੍ਹਾਂ ਇਹਨੂੰ ਅੱਗ ਲੱਗੀ ਜਾਵੇ ਜਦ ਜ- ਜਾਂਦੀ ਦੌੜੀ ਹੁਣ ਇੱਧਰ ਨੂੰ। ਮੇਰੇ ਕੋਲ ਕਢਾ ਕੇ ਤੇ ਉਹਨੂੰ ਦੇ ਆਈ ਜਾ ਕੇ। ਸੱਸ ਮਾੜੀ ਹੋ ਗਈ ਤੇ ਨਿ- ਭਰਜਾਈ ਗ- ਚੰਗੀ ਹੋ ਗਈ ਲਾਗੇ ਉੱਥੇ।
ਮੰਮੀ ਬੈਠੇ ਆ?
ਹਾਂ, ਬੈਠੀ ਆ।
ਤੇ ਮੈਂ ਤੁਹਾਡੇ ਵੱਲ ਆਈ ਸੀ ਵੀ ਉਹ ਥੋੜਾ ਜਿਹਾ ਸੌਦਾ ਮੁੱਕਿਆ ਆ, ਦਾਲ ਬਣਾਉਣ ਲੱਗੀ ਸੀ ਤੇ ਦਾਲ ਹੈ ਹੀ ਨਹੀਂ ਇਹ ਵਿੱਚ, ਤੇ ਲਿਆ ਦਿੰਦੇ ਆ ਥੋੜਾ ਜਿਹਾ ਜਾ ਕੇ।
ਹੂੰ। ਮੈਂ ਕਾਹਦਾ ਲਿਆ ਕੇ ਆਵਾਂ? ਬੰਦਾ ਤੇਰਾ ਤਾਂ ਕੋਈ ਪੈਸਾ ਛੱਡਦਾ ਨਹੀਂ, ਹਰ ਮਹੀਨੇ ਉਹ ਪੈਸੇ ਸਾਰੇ ਸਾਂਭ ਲੈਂਦਾ ਵਾ। ਮੈਂ ਕਿੱਥੋਂ ਸੌਦਾ ਲਿਆ ਕੇ ਦੇਵਾਂ?
ਚੱਲ ਮੰਮੀ, ਥੋੜਾ ਜਿਹਾ ਲਿਆ ਦੋ, ਤੁਹਾਡੇ ਕੋਲ ਹੈ ਤਾਂ ਸਹੀ ਆ, ਏਦਾਂ ਨਾ ਨਾ ਕਹੋ ਵੀ ਹੈ ਨਹੀਂ ਆ।
ਤੇ ਮੈਨੂੰ ਨਹੀਂ ਚਾਹੀਦੇ? ਮੇਰੀ ਦਵਾਈ ਮੁੱਕ ਗਈ ਆ, ਮੈਂ ਲਿਆ ਕੇ ਆਉਣੀ ਦਵਾਈ।
ਤੁਹਾਡੇ ਕੋਲ ਚੰਗੇ ਭਲੇ ਪੈਸੇ ਹੈਗੇ ਆ, ਐਵੇਂ ਜਾਣ ਕੇ ਨਾ ਏਦਾਂ ਕਰਿਆ ਕਰੋ।
ਪੈਸੇ ਆਉਣੇ ਕਿੱਥੋਂ? ਹਰ ਮਹੀਨੇ ਤੋਂ ਏਟੀਐਮ ਖੋਹ ਕੇ ਲੈ ਜਾਂਦਾ ਵਾ, ਤੇ ਮੈਂ ਕਿੱਥੋਂ ਦੇਵਾਂ ਤੈਨੂੰ ਪੈਸੇ?
ਲਿਆਓ ਜਿੱਥੋਂ ਮਰਜੀ, ਮੇਰੇ ਕੋ ਨਹੀਂ ਆਉਂਦਾ।
ਮੰਮੀ, ਮੈਂ ਹੁਣ ਪੇਕਿਆਂ ਕੋ ਕਿੰਨਾ ਕੁ ਚਿਰ ਲਿਆਵਾਂ ਪੈਸੇ? ਹੁਣ ਤੁਹਾਨੂੰ ਵੀ ਪਤਾ ਵਾ ਉਹ ਵਿਚਾਰੇ ਕਿੰਨਾ ਕੁ ਚਿਰ ਦੇਣ। ਹੋਇਆ ਕਿਤੇ ਇੱਕ ਮਹੀਨਾ ਚਾਹੇ ਦੋ ਮਹੀਨੇ ਦੇ ਤੇ, ਹੁਣ ਹਰ ਵਾਰੀ ਥੋੜਾ ਉਹਨਾਂ ਕਿਹੜੇ ਹੱਥ ਅੱਡਣਾ ਵਾ। ਤੁਸੀਂ ਏਦਾਂ ਨਾ ਕਰੋ, ਪੈਸੇ ਤੁਹਾਡੇ ਕੋਲ ਹੈਗੇ ਆ ਤੇ ਜਾ ਕੇ ਤੇ ਸੌਦਾ ਲਿਆ ਦੋ, ਨਹੀਂ ਤੇ ਮੈਂ ਹੁਣ ਉਹਨਾਂ ਨੂੰ ਨਹੀਂ ਕਹਿਣਾ ਹੈਗਾ, ਮੇਰੇ ਵੱਲੋਂ ਭਾਵੇਂ ਫਿਰ ਜਿੱਦਾਂ ਮਰਜ਼ੀ ਸਾਰੋ ਆਪਣਾ।
ਨਹੀਂ, ਮੇਰੇ ਕੋ ਕਿਹੜੇ ਹੈਗੇ, ਜਿੱਥੋਂ ਮਰਜੀ ਲੈ ਕੇ ਆਓ। ਉਹਨੂੰ ਕਹਿ ਜਿਹੜਾ ਪੈਸੇ ਖਾਂਦਾ ਵਾ, ਜਿੰਨੇ ਹੁੰਦੇ ਉਹਨੇ ਲੈ ਆਂਦਾ ਤੇ ਖਾ ਆਉਂਦਾ ਵਾ।
ਤੇ ਮੰਮੀ, ਨਸ਼ਾ ਤੇ ਲਾਉਣ ਵਾਲੇ ਵੀ ਤੁਸੀਂ ਆ।
ਤੂੰ ਹੀ ਆ, ਮੈਂ ਨਹੀਂ ਆ, ਤੂੰ ਆ।
ਹੈਂ
ਤੇਰੇ ਪਵਾੜੇ ਸਾਰੇ
ਮੈਂ ਵਾਂ ਇੱਥੇ। ਨਹੀਂ, ਮੇਰੇ ਕਾਹਦੇ ਪੁਆੜੇ ਆ? ਮੈਂ ਕੀ ਕਹਿਣ ਦੀ ਸੀ ਵੀ ਇਦਾਂ ਦੇ ਕੰਮ ਕਰੋ?
ਤੇਰੇ ਕਰਕੇ ਲੱਗਾ ਵਾ, ਮੇਰੇ ਕਰਕੇ ਨਹੀਂ ਲੱਗਾ।
ਤੁਸੀਂ ਵੀ ਪਹਿਲਾਂ ਕਰ ਛੱਡਿਆ ਆ, ਕਦੀ ਉਧਰ ਨਹੀਂ ਤੇ ਇੱਧਰ ਨਹੀਂ, ਤੇ ਬਸ ਇੱਕ ਥਾਂ ਪਹਿਲਾਂ ਰੱਖਿਆ ਨਹੀਂ ਤੁਸੀਂ, ਤੇ ਮੁੜ ਕੇ ਉਹਨੇ ਇਹੋ ਕੰਮ ਹੀ ਕਰਨਾ ਸੀ, ਹੋਰ ਕੀ ਕਰਦੇ?
ਅੱਛਾ, ਆ ਜਾ ਕੇ ਮੇਰਾ ਨਾਂ ਲਾ ਦਿੰਨੀ ਆਂ। ਪਵਾੜੇ ਤੇਰੇ ਨੇ ਸਾਰੇ। ਜੇ ਸੱਚੀਆਂ ਗੱਲਾਂ ਸੁਣੇ ਨਾ ਮੇਰੇ ਕੋਲ ਤੇ ਤੈਨੂੰ ਪਤਾ ਲੱਗ ਜੇ।
ਤੁਸੀਂ ਦੱਸ ਹੀ ਦਿਓ ਹਾਂ, ਕਿਹੜੀਆਂ ਸਚਾਈਆਂ ਵਾ?
ਅੱਛਾ ਦੱਸਾਂ ਫਿਰ, ਦਲਜੀਤ ਨੂੰ ਤੂੰ ਹੀ ਮਰਾਉਣ ਲੱਗੀ ਸੀ ਨਾ ਬੰਦਿਆਂ ਨੂੰ ਪੈਸੇ ਦਵਾ ਕੇ, ਤੇਰਾ ਹੀ ਕੰਮ ਸੀ। ਉਹ ਤਾਂ ਇਹੋ ਜਿਹੇ ਕੰਮਾਂ ਜੋਗਾ ਹੈ ਹੀ ਨਹੀਂ, ਤੂੰ ਹੀ ਕਰਵਾਉਣ ਡਈ ਸਾਰਾ ਕੁਛ। ਉਹ ਤਾਂ ਸ਼ੁਕਰ ਹੀ ਰੱਬ ਦਾ ਵੀ ਬਚ ਗਿਆ ਵਾ, ਤੂੰ ਤਾਂ ਕੋਈ ਕਸਰ ਨਹੀਂ ਛੱਡੀ, ਤੂੰ ਮਰਾ ਕੇ ਛੱਡਣਾ ਸੀ। ਬੋਲਦੀ ਨਹੀਂ ਹੁਣ, ਚੁੱਪ ਹੀ ਹੋ ਗਈ ਆ।
ਮੰਮੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਦੇ ਆ? ਦਿਮਾਗ ਤੁਹਾਡਾ ਸਹੀ ਵੀ ਹੈਗਾ ਵਾ? ਇਹ ਗੱਲਾਂ ਕਰਨ ਵਾਲੀਆਂ ਭਲਾ ਤੁਹਾਡੇ? ਜੋ ਮੂੰਹ ਆਇਆ ਤੁਸੀਂ ਬੋਲੀ ਜਾਂਦੇ ਆ। ਇਹ ਕੰਮ ਕਿੰਨੇ ਕੀਤੇ? ਕਿਸੇ ਨੇ ਵੀ ਨਹੀਂ ਕੀਤੇ ਹੈਗੇ। ਤੁਹਾਨੂੰ ਕਿਹਨੇ ਦੱਸਿਆ ਇਹ ਵਾਲੀ ਗੱਲ ਬਾਰੇ?
ਨਹੀਂ, ਗੱਲ ਝੂਠ ਵਾ, ਮੈਂ ਸਾਰੀਆਂ ਗੱਲਾਂ ਸੁਣੀਆਂ ਸੀ ਤੇਰੀਆਂ। ਇਹ ਨਾ ਤੂੰ ਆਖੀ ਵੀ ਮੈਂ ਸੁਣਿਆ ਨਹੀਂ, ਇਹੋ ਹੀ ਮੈਂ ਸਿਰਫ ਰੌਲਾ ਨਹੀਂ ਪਾਇਆ ਕਿ ਇਹਨੂੰ ਦੱਸਿਆ ਨਹੀਂ ਆ।
ਉਹ ਚਲੋ ਚੰਗਾ,
ਜਿਹੜੇ ਲੱਖ ਲੱਖ ਰੁਪਈਆ ਦਿੰਦੇ ਸੀ ਨਾ, ਉਹਨਾਂ ਨੂੰ ਦਿੰਦੇ ਸੀ ਮੁੰਡਿਆਂ ਕੋ ਜਿਨ੍ਹਾਂ ਕੋ ਕਰਵਾਇਆ ਸੀ।
ਤੁਸੀਂ ਵੇਖਿਆ ਹੀ ਦਿੰਦੇ ਆ।
ਤੇ ਮੈਨੂੰ ਪਤਾ ਸਾਰਾ, ਜਿਹੜੀ ਤੂੰ ਅੰਦਰ ਵੜ ਵੜ ਕੇ ਲੜਦੀ ਸੀ, ਇਹੋ ਗੱਲਾਂ ਤੋਂ ਲੜਦੀ।
ਲੋਕਾਂ ਦੀਆਂ ਗੱਲਾਂ ਵਿੱਚ ਨਹੀਂ ਆਈਦਾ ਹੋਈਦਾ, ਠੀਕ ਆ ਨਾ?
ਲੋਕਾਂ ਦੀਆਂ ਕਾਹਦੀਆਂ ਸੀ?
ਲੋਕੀ ਕਈ ਕੁਛ ਕਹਿੰਦੇ ਆ।
ਹੂੰ, ਲੋਕਾਂ ਨੇ ਨੀ ਮੈਨੂੰ ਕਿਹਾ, ਮੈਂ ਤੁਹਾਡੇ ਕੋਲ ਸਾਰਾ ਸੁਣਿਆ ਵਾ।
ਮੈਨੂੰ ਪਤਾ ਵਾ ਜਿਹੜੇ ਕਹਿਣ ਵਾਲੇ ਆ ਨਾ, ਆਪਣੇ ਚੋਂ ਹੀ ਆ, ਬਗਾਨੇ ਨਹੀਂ ਹੈਗੇ ਉਹ।
ਹੂੰ, ਬਗਾਨੀ ਆ।
ਉਹਨਾਂ ਦੀਆਂ ਗੱਲਾਂ 'ਚ ਨਾ ਆਓ ਤੇ ਚੰਗੀ ਗੱਲ ਵਾ। ਇਹ ਕੰਮ ਭਲੋ ਆਪਸ ਵਿੱਚ ਬੰਦਾ ਕੋਈ ਕਰ ਸਕਦਾ ਏਦਾਂ?
ਸਾਰੇ ਕੰਮ ਤੂੰ ਹੀ ਕੀਤੇ ਆ, ਚਲਾਕ ਨਾ ਬਣਿਆ ਕਰ, ਮੈਨੂੰ ਸਾਰਾ ਪਤਾ ਵਾ। ਜੇ ਹੋਰ ਕੋਈ ਸੱਸ ਹੋਏ ਨਾ ਤੇ ਜਾ ਕੇ ਹੁਣੇ ਦੱਸੇ ਉੱਥੇ ਪੁਲਿਸ ਨੂੰ।
ਉਹ ਚੰਗਾ ਮੰਮੀ, ਤੁਹਾਨੂੰ ਬਸ ਪਤਾ ਨੀ ਕਿੰਨੇ ਕਹਿਤਾ ਵਾ ਤੇ ਤੁਸੀਂ ਉਹਦੀਆਂ ਗੱਲਾਂ ਵਿੱਚ ਆ ਗਏ ਆ। ਏਦਾਂ ਕਿਸੇ ਦੀ ਗੱਲ 'ਚ ਨਾ ਆਇਆ ਕਰੋ, ਤੁਹਾਡਾ ਘਰ ਵਾ, ਘਰ ਸਮਝੀਦਾ ਹੋਈਦਾ ਵਾ।
ਮੈਨੂੰ ਸਾਰਾ ਪਤਾ ਵਾ, ਮੈਨੂੰ ਕਿਸੇ ਨੇ ਨਹੀਂ ਦੱਸਿਆ। ਅੰਦਰ ਵੜ ਵੜ ਲੜਦੀ ਹੁੰਦੀ ਸੀ ਨਾ, ਮੈਂ ਸਭ ਕੁਝ ਸੁਣਦੀ ਰਹੀ ਹਾਂ।
ਚੱਲ ਮੰਮੀ, ਜੇ ਤੁਹਾਨੂੰ ਪਤਾ ਲੱਗ ਹੀ ਗਿਆ ਵਾ ਨਾ, ਤੇ ਏਦਾਂ ਕਰਿਓ, ਹੁਣ ਕਿਸੇ ਤੱਕ ਗੱਲ ਨਾ ਪਹੁੰਚਾਇਓ, ਆਪਣੇ ਤੱਕ ਹੀ ਰੱਖਿਓ, ਠੀਕ ਵਾ ਨਾ?
ਚਾਹੇ ਉਹ ਨਾ ਗੱਲ
ਨਾ ਏਦਾਂ ਕਰੋ ਵੀ ਹੁਣ ਮੈਂ ਦੱਸੋ ਕੀ ਕਰਾਂ, ਮੈਂ ਤੇ ਅੱਗੇ ਬੜੀ ਤੰਗ ਆਈ ਆ।
ਤੇ ਉਹ ਚੱਜ ਨਾਲ ਰਹਿੰਦੀ ਤੇ ਇੱਥੋਂ ਤੱਕ ਤਾਂ ਨਾ ਹੁੰਦਾ ਕੰਮ ਹੁੰਦਾ।
ਚੱਲ ਮੰਮੀ, ਹੁਣ ਮੈਂ ਤੁਹਾਨੂੰ ਕਹਿਣ ਤੇ ਦਈ ਆ, ਬਸ ਕਰੋ।
ਜਿੱਥੋਂ ਤੂੰ ਇਹ ਕੰਮ ਕਰਾਇਆ ਨਾ, ਉੱਥੋਂ ਹੀ ਮੁੰਡਾ ਡਹਿ ਪਿਆ ਨਸ਼ੇ ਕਰਨ। ਤੇਰੇ ਕਰਕੇ ਸਾਰਾ ਕੁਝ ਹੋਇਆ ਵਾ। ਜੇ ਨਸ਼ੇ ਨੂੰ ਲੱਗਾ ਨਾ ਮੁੰਡਾ, ਤੇਰੇ ਕਰਕੇ।
ਆਹੋ, ਤੇ ਹੁਣ ਮੇਰੀ ਗੱਲ ਸੁਣ, ਹੁਣ ਕੋ ਰੋਨੀ ਆ? ਹੁਣ ਅੰਦਰ ਵੜ ਕੇ ਤੇ ਲੂਣ ਨਾਲ ਰੋਟੀ ਖਾ। ਕੋਈ ਲੋੜ ਨਹੀਂ ਮੈਨੂੰ ਕਹਿਣ ਦੀ।
ਮੰਮੀ ਕੀ ਕਰਾਂ? ਹੁਣ ਤੁਸੀਂ ਸਾਥ ਦੇਣਾ, ਮੈਂ ਦੱਸੋ ਕੀ ਕਰਾਂ?
ਮੈਂ ਸਾਥ ਦੇਣਾ ਵਾ।
ਕਿਹਦੇ ਗੜੀ ਹੱਥ ਅੱਡਾਂ?
ਮੇਰੇ ਕੋਲ ਹੈ ਨਹੀਂ ਪੈਸੇ, ਜਿੱਦਾਂ ਮਰਜ਼ੀ ਟਾਈਮ ਪਾਸ ਕਰੋ।
ਨਾ ਕਰੋ ਇਦਾਂ, ਤੁਸੀਂ ਤਾਂ ਨਾ ਕਰੋ।
ਮੈਂ ਨਾ ਕਰਾਂ ਤਾਂ ਹੋਰ ਤਰ੍ਹਾਂ।
ਮੁੜ ਕੇ ਮੈਂ ਹੀ ਤੁਹਾਨੂੰ ਸਾਂਭਣਾ ਵਾ, ਹੋਰ ਕਿੰਨੇ ਸਾਂਭਣਾ ਮੈਨੂੰ ਇਹ ਦੱਸੋ।
ਜਦੋਂ ਮੈਂ ਬਿਮਾਰ ਪਈ ਸੀ, ਕਿੰਨਾ ਕੁ ਤੂੰ ਸੰਭਾਲਿਆ ਸੀ? ਇੰਨੇ ਜੋਗੀ ਹੈਗੀ ਆ ਤੂੰ? ਤੂੰ ਤੇ ਇੱਕ ਦਿਨ ਹੀ ਮੈਨੂੰ ਸੰਭਾਲ ਸਕਦੀ। ਗੱਲਾਂ ਕਰਦੀ ਆ। ਜੇ ਤੂੰ ਮੁੰਡੇ ਨੂੰ ਮਰਵਾ ਸਕਣੀ ਆ ਨਾ, ਤੇ ਮੈਨੂੰ ਵੀ ਮਰਵਾ ਸਕਣੀ ਆ। ਤੇਰਾ ਕੀ ਪਤਾ ਵਾ ਕਿਹੜੇ ਵੇਲੇ ਮੈਨੂੰ ਮਰਾ ਦੇਣਾ ਵਾ।
ਕਿੱਦਾਂ ਦੀਆਂ ਗੱਲਾਂ ਕਰਨ ਦੇ ਆ, ਹੱਦ ਹੀ ਹੋਈ ਆ ਕਿਤੇ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗਣ ਦੀ ਵੀ ਆਹ ਗੱਲ ਦਾ ਮਾਤਾ ਨੂੰ ਕਿੱਦਾਂ ਪਤਾ ਲੱਗ ਗਿਆ ਵਾ, ਕਿੰਨੇ ਦੱਸਿਆ ਹੋਊਗਾ। ਮੈਂ ਵੀ ਇਹਨਾਂ ਨੂੰ ਕਹਿੰਦੀ ਸੀ ਚੁੱਪ ਕੀਤੇ ਰਹੋ, ਚੁੱਪ ਕਰਕੇ ਟਾਈਮ ਕੱਢ ਲਓ ਜਿਹੜਾ ਕੱਢਣਾ ਵਾ। ਕੀ ਪਤਾ ਉਦੋਂ ਇਹਨਾਂ ਨੇ ਕਿਤੇ ਸੁਣ ਸਾਨ ਨਹੀਂ ਲਿਆ, ਇਹਨਾਂ ਨੂੰ ਉਦੋਂ ਦਾ ਹੀ ਪਤਾ ਹੋਣਾ ਵਾ। ਕੀ ਕਰਾਂ ਸਿਆਪਾ ਖਾਨਾ, ਸਾਰੇ ਪਾਸੇ ਫਸ ਗਈ ਆ ਮੈਂ, ਕਿਸੇ ਪਾਸੇ ਨਹੀਂ ਜਾਣ ਜੋਗੀ ਰਹੀ। ਕਿੱਧਰ ਜਾਵਾਂ ਹੁਣ? ਜੇ ਇਹਨਾਂ ਨੂੰ ਸਮਝਾਉਣੀ ਆ, ਇਹ ਨਹੀਂ ਗੱਲ ਸਮਝਦੇ ਹੈਗੇ। ਕਹਿੰਦੇ ਆ ਕਿ ਮੈਂ ਹੁਣ ਜਿਹੜਾ ਕੰਮ ਕਰਨਾ ਮੈਂ ਕਰਨਾ ਹੀ ਕਰਨਾ, ਮੈਂ ਨਹੀਂ ਕੁਛ ਛੱਡਣਾ ਹੈਗਾ। ਹੁਣ ਤਾਂ ਨਾ ਐਵੇਂ ਰੋਟੀ ਖਾਣ ਨੂੰ ਜੀਅ ਨਹੀਂ ਕਰਦਾ, ਸਾਰੇ ਪਾਸੇ ਫਸ ਗਈ ਆ। ਇੱਦਾਂ ਕਰਦੀ ਆ, ਗਵਾਂਢਣ ਨੂੰ ਸੱਦਦੀ ਆ ਘਰ, ਉਹਨੂੰ ਕਹਿੰਦੀ ਆ ਆ ਕੇ ਕੋਈ ਸਕੀਮ ਹੀ ਦੇ ਹਾਂ, ਮੈਂ ਤਾਂ ਹੁਣ ਬੜੀ ਤੰਗ ਆਈ ਆ। ਚੱਲ ਹੁਣ ਸਾਰੇ ਪਾਸੇ ਫਸ ਤੇ ਗਈ ਆ ਤੇ ਕੋਈ ਨਹੀਂ ਆ, ਜੇ ਕੋ ਹੋ ਵੀ ਜਾਊਗਾ ਨਾ ਤਾਂ ਹੋ ਜੇ ਫਿਰ, ਕੀ ਕਰਾਂ, ਤੰਗ ਆ ਗਈ ਆ ਮੈਂ ਤਾਂ ਹੁਣ। ਦੀਦੀ
ਆ ਜਾ ਰੁਪਿੰਦਰ।
ਕਿੱਥੇ ਗਏ ਆ?
ਆ ਮੈਂ ਇੱਥੇ ਰਸੋਈ 'ਚ।
ਆਇਓ ਮੜਾ ਆ।
ਹੋਰ ਕੀ ਕਰਦੀ ਆਈ ਆਂ?
ਕਰਨਾ ਕੁਰਨਾ ਕੀ, ਕੁਛ ਵੀ ਨਹੀਂ, ਇਹੀ ਬਸ ਕੰਮ ਕੁਮ ਹੀ ਕਰਦਾ ਹੀ।
ਅੱਛਾ, ਕਰ ਲਿਆ ਕੰਮ ਕਰ ਕਰ?
ਹਾਂ ਨਿਬੜ ਗਿਆ, ਤੁਸੀਂ ਕਿਹੜੇ ਹੀ ਕਰਨ?
ਕੁਛ ਨਹੀਂ, ਮੈਂ ਵੀ ਡਈ ਰੋਟੀ ਪਾਣੀ ਬਣਾਉਣ।
ਮੈਂ ਦੀਦੀ ਤੁਹਾਨੂੰ ਦੋ ਤਿੰਨ ਵਾਰ ਫੋਨ ਲਾਇਆ ਵਾ, ਗਾੜੀਆਂ ਜਵਾਬ ਹੀ ਨਹੀਂ ਦਿੱਤਾ ਕੋਈ ਵੀ।
ਮੈਂ ਡਈ ਕੰਮ ਕਰਨ ਤੇ ਮੈਂ ਚੱਲ ਕੰਮ ਕੁਮ ਕਰਕੇ ਫੇਰ ਹੀ ਫੋਨ ਕਰਨੀ ਆ, ਕੋਈ ਕੰਮ ਹੀ?
ਆਹੋ ਕੰਮ ਹੀ, ਤੁਸੀਂ ਹੁਣ ਫੋਨ ਕਿੱਥੇ ਚੁੱਕਦੇ ਆ?
ਨਹੀਂ, ਫੋਨ ਕਿਉਂ ਨਹੀਂ ਚੁੱਕਣਾ? ਹੁਣ ਬੰਦਾ ਵਿਹਲਾ ਹੋਏ ਤੇ ਚੁੱਕ ਲੈਂਦਾ ਵਾ, ਹੁਣ ਕੰਮ 'ਚ ਰਹੀ ਕਰਨ।
ਚਲੋ ਕੋਈ ਗੱਲ ਨਹੀਂ ਆ, ਕੰਮ ਕੀ ਹੋਣਾ ਵਾ। ਮੈਨੂੰ ਨਾ ਕੋਈ ਸਕੀਮ ਦਿਓ, ਮੈਂ ਤਾਂ ਹੁਣ ਚਾਰੇ ਪਾਸੇ ਫਸ ਗਈ ਆ, ਨਾ ਮੈਂ ਉੱਧਰ ਜੋਗੀ ਤੇ ਨਾ ਮੈਂ ਇੱਧਰ ਜੋਗੀ। ਮੈਨੂੰ ਦੱਸੋ ਵੀ ਮੈਂ ਕੀ ਕਰਾਂ। ਮੈਂ ਤੇ ਆਪਣੇ ਵੱਲੋਂ ਨਾ ਸਾਰਾ ਕੁਝ ਚੰਗਾ ਹੀ ਕੀਤਾ ਸੀ, ਘਰ ਜੋੜ ਕੇ ਹੀ ਰੱਖਿਆ ਸੀ, ਪਰ ਪਤਾ ਨਹੀਂ ਆ ਕਿਹਦੀ ਨਜ਼ਰ ਲੱਗ ਗਈ ਸਾਡੇ ਘਰ ਨੂੰ, ਸਾਡਾ ਤੇ ਘਰ ਹੀ ਸੱਚੀ ਖਰਾਬ ਹੁੰਦਾ ਜਾਣ ਦਿਆ ਵਾ। ਤੇ ਮੈਨੂੰ ਹੁਣ ਇਦਾਂ ਕਰੋ, ਇਹ ਦੱਸੋ ਵੀ ਸੰਦੀਪ ਦਾ ਕੀ ਕਰੀਏ, ਕਿੱਦਾਂ ਹੱਲ ਕੱਢੀਏ ਕੋਈ। ਮੈਂ ਤਾਂ ਸੱਚੀ ਇੰਨੀ ਅੱਕ ਗਈ ਆ ਨਾ ਵੀ ਕਿਸੇ ਪਾਸੇ ਨਹੀਂ ਜਾਣ ਜੋਗੀ ਰਹੀ ਹੈਗੀ।
ਨਹੀਂ ਜੀ, ਅੱਕ ਗਈ ਆ ਤੇ ਫਿਰ ਕਰ ਲਾ ਕੁਛ। ਤਰਜਿੰਦਰ ਤੇ ਚਲ ਗਈ ਆ, ਹੁਣ ਦੋਵੇਂ ਭੈਣਾਂ ਹੀ ਆ ਇੱਥੇ।
ਦੂਜੀ ਬੈਠੀ ਆ ਨਾ, ਉਹ ਕਿਹੜੀ ਘੱਟ ਵਾ।
ਨਹੀਂ, ਸਿੰਮੀ ਨੂੰ ਪਤਾ ਲੱਗਣ ਡਿਆ ਵਾ, ਸਿੰਮੀ ਇੰਨੇ ਜੋਗੀ ਹੈ ਨਹੀਂ ਆ। ਜੇ ਤੂੰ ਕਰਨਾ ਨਾ ਕੁਛ, ਹੁਣ ਕਰ ਸਕਨੀ ਆ। ਜੇ ਨਿਆਣੇ ਨੂੰ ਨੁਕਸਾਨ ਪਹੁੰਚਾਉਣਾ ਨਾ, ਉਹਨੂੰ ਵੀ ਪਹੁੰਚਾ ਸਕਨੀ ਆ।
ਉਹ ਤੁਹਾਨੂੰ ਨਹੀਂ ਪਤਾ ਹੈਗਾ, ਸਿੰਮੀ ਉਹ ਸਿੰਮੀ ਨਹੀਂ ਰਹੀ ਹੁਣ ਜਿਹੜੀ ਪਹਿਲਾਂ ਸੀ। ਹੁਣ ਸਿੰਮੀ ਦੀ ਨਾ ਬੜੀ ਜ਼ਬਾਨ ਚੱਲਦੀ ਆ, ਇੱਕ ਦੀਆਂ ਚਾਰ ਗੱਲਾਂ ਸੁਣਾਉਂਦੀ ਆ ਗਾੜੀਆਂ। ਤੇ ਨਾਲੇ ਤੁਹਾਨੂੰ ਕੀ ਪਤਾ ਵਾ, ਹੁਣ ਅਗਲੀ ਕੋ ਚਾਰ ਪੈਸੇ ਆਏ ਆ ਕੋਲ, ਅਗਲੀ ਗੱਲ ਸੁਣਦੀ ਕਿਸੇ ਦੀ?
ਜਾਂ ਇਹ ਏਡੇ ਜੋਗੀ ਹੈਗੀ ਓ।
ਬੜੀ ਤੇਜ਼ ਵਾ ਉਹ, ਉਦਾਂ ਹੀ ਚੁੱਪ ਕੀਤੀ ਰਹਿੰਦੀ ਹੁੰਦੀ ਸੀ ਇੱਥੇ, ਹੁਣ ਬੜੀਆਂ ਗੱਲਾਂ ਕਰਦੀ ਆ। ਤੁਹਾਨੂੰ ਕੀ ਪਤਾ ਇਹਨਾਂ ਗੱਲਾਂ ਦਾ? ਤੇ ਤੁਸੀਂ ਮੈਨੂੰ ਗੱਲ ਦੱਸੋ ਵੀ ਕਿਹੜਾ ਕੰਮ ਕਰਨਾ ਵਾ ਤੇ ਗਾਂਹ ਕਰਕੇ ਤੇ ਕੰਮ ਨਿਬੇੜੀਏ, ਮੈਂ ਨਹੀਂ ਹੁਣ ਕਿਸੇ ਵੱਲ ਵੇਖਣਾ ਹੈਗਾ।
ਮੈਂ ਹਜੇ ਕੋਈ ਨਹੀਂ ਸਕੀਮ ਲਾਈ, ਠੀਕ ਆ? ਕਿ ਪੰਗਾ ਤੇ ਤੂੰ ਕੱਲ ਦਾ ਪਾਈ ਆ, ਤੂੰ ਡੱਬਾ ਕੋ ਮੋੜ ਕੇ ਆਈ ਸੀ? ਜੇ ਹੁਣ ਤੂੰ ਕਿਹੜੇ ਮੂੰਹ ਨਾਲ ਉੱਥੇ ਵੜੇਂਗੀ?
ਮੈਨੂੰ ਕੀ ਪਤਾ ਇਸ ਸਿਆਪਾ ਖਾਨਾ ਜਿਹਾ ਵੀ ਆਹ ਗੱਲ ਹੋ ਜਾਣੀ ਹੈ, ਹੁਣ ਮੈਂ ਕਿਸੇ ਪਾਸੇ ਜਾਣ ਜੋਗੀ ਨਹੀਂ ਰਹਿਣਾ। ਮੈਨੂੰ ਕੱਲ ਗੁੱਸਾ ਬੜਾ ਸੀ, ਮੈਂ ਤਾਂ ਮੋੜ ਕੇ ਆਈ ਸੀ।
ਤੇ ਤੂੰ ਚੰਗਾ ਭਲਾ ਡੱਬਾ ਆਇਆ, ਤੂੰ ਰੱਖ ਲੈਂਦੀ ਹੈ ਘਰ।
ਰੱਖਿਆ ਜਾਂਦਾ ਡੱਬਾ, ਡੱਬੇ ਇਦਾਂ ਰੱਖੇ ਜਾਂਦੇ ਆ ਭਲਾ? ਕੋਈ ਗੱਲ ਨਹੀਂ, ਤੁਸੀਂ ਜੋ ਹੈਗੇ ਤੁਸੀਂ ਤੇ ਜਾ ਹੀ ਸਕਦੇ ਆ ਨਾ, ਜਾਂ ਮੈਂ ਨਾ ਜਾਊਂ ਤੇ ਤੁਸੀਂ ਕਰਦੇ ਹੋ।
ਤੂੰ ਹੋਰ ਕੀ ਕਰਨਾ ਸੀ? ਮੈਂ ਤੇ ਜਾਵਾਂਗੀ ਨਾ।
ਹੁਣ ਇਹ ਕੰਮ ਨਾ ਤੁਸੀਂ ਕਰਨਾ ਵਾ ਜਿਹੜਾ ਵੀ ਕਰਨਾ ਵਾ, ਮੈਂ ਨਹੀਂ ਕਿ ਕੱਖ ਵੀ ਕਰ ਸਕਦੀ ਹੈਗੀ ਤੇ ਨਾ ਮੈਂ ਉੱਧਰ ਜਾਣਾ ਹੀ ਆ। ਜੋ ਵੀ ਕਰਨਾ ਨਾ ਤੁਸੀਂ ਕਰਨਾ ਵਾ ਤੇ ਤੁਹਾਡੇ ਕੋਲ ਮੈਂ ਕਰਾਉਣਾ ਵਾ।
ਫਿਰ ਮੈਂ ਸੋਚਾਂਗੀ, ਹਜੇ ਨਹੀਂ ਮੈਂ ਕੁਛ ਸੋਚਿਆ।
ਤੇ ਫਿਰ ਸੋਚੋ ਨਾ ਛੇਤੀ, ਬੈਠੇ ਹੀ ਕਰਨੂ ਆ। ਹੁਣ ਜਿਹੜੀ ਮੈਂ ਗੱਲ ਕਹੀ ਉਹ ਤੇ ਗੌਰ ਕਰਿਓ।
ਕਰਾਂਗੀ ਮੈਂ ਕੁਛ, ਕਰਨਾ ਹੀ ਪੈਣਾ ਮੈਨੂੰ। ਜੇ ਮੈਨੂੰ ਤੁਸੀਂ ਫਾਹ ਪਾ ਹੀ ਦਿੱਤਾ ਨਾ, ਆਪ ਤੇ ਤੁਸੀਂ ਕੋਈ ਕਰਨਾ ਨਹੀਂ ਆ, ਇਹ ਮੈਨੂੰ ਹੀ ਹੁਣ ਕਰਨਾ ਪੈਣਾ ਵਾ।
ਚੱਲ ਠੀਕ ਆ ਦੀਦੀ, ਹੁਣ ਇਹ ਆ ਵੀ ਇਹ ਕੰਮ ਕਰ ਦਿਓ ਤੇ ਮੈਂ ਤੁਹਾਨੂੰ ਹੁਣ ਸਵੇਰੇ ਆਉਂਗੀ ਤੇ ਫਿਰ ਪੁੱਛੂੰ ਆ ਕੇ, ਠੀਕ ਵਾ ਨਾ?
ਕੋਈ ਨਹੀਂ, ਦੱਸ ਦਾਂਗੀ ਤੈਨੂੰ।
ਆਹੋ ਚੱਲ ਠੀਕ ਆ, ਮੈਂ ਜਾਵਾਂ ਹੁਣ।
ਚੰਗਾ। ਕਰਨਾ ਕੀ ਰੁਪਿੰਦਰ ਕੌਰ ਹੈ, ਮੈਂ ਇੱਕ ਘਰ ਦਾ ਤੇ ਮੈਂ ਗੁਜ਼ਾਰਾ ਕਰਤਾ ਵਾ, ਹੁਣ ਦੂਜਾ ਘਰ ਰਹਿ ਗਿਆ ਵਾ, ਉਹਦਾ ਕਰਨਾ ਵਾ, ਉਹਦਾ ਵੀ ਕੁਝ ਸੋਚ ਲਾਂਗੀ। ਉਹ ਕਿੱਡੇ ਕੁ ਚਾਤਰ ਵਾ, ਕੁਛ ਤੇ ਕੁਛ ਕਰਨਾ ਹੀ ਪੈਣਾ ਮੈਨੂੰ।
ਬਸ ਨਾ ਇੱਥੇ ਬੈਠੇ ਰਹੋ ਤੇ ਘਰ ਵੱਲ ਨਾ ਵੇਖਿਓ ਵੀ ਕੀ ਘਰ ਚੱਲਣ ਦਿਆ ਤੇ ਕੀ ਨਹੀਂ।
ਕੀ ਹੋ ਗਿਆ ਹੁਣ ਘਰ ਦੇ ਵਿੱਚ?
ਤੁਹਾਨੂੰ ਨਹੀਂ ਪਤਾ ਲੱਗਣਾ, ਤੁਸੀਂ ਬਸ ਨਾ ਪੀ ਪੀ ਕੇ ਨਾ ਉਹਦਾ ਹੀ ਦਿਮਾਗ ਖਰਾਬ ਕਰ ਲਿਆ ਤੁਸੀਂ ਆਪਣਾ। ਤੁਹਾਨੂੰ ਪਤਾ ਹੀ ਕੁਝ ਨਹੀਂ ਲੱਗਦਾ ਵੀ ਘਰ ਦੇ ਵਿੱਚ ਕੀ ਬਣਨ ਦਿਆ ਤੇ ਕੀ ਨਹੀਂ। ਮੰਮੀ ਨੂੰ ਨਾ ਸਾਰਾ ਕੁਝ ਪਤਾ ਚੱਲ ਗਿਆ ਵਾ ਜਿਹੜੀਆਂ ਆਪਾਂ ਦਲਜੀਤ ਬਾਈ ਸਕੀਮਾਂ ਲਾਉਂਦੇ ਸੀ। ਹੁਣ ਮੈਨੂੰ ਇੰਨਾ ਨੀਗਾ ਪਤਾ ਵੀ ਕਿੰਨਾ ਨੇ ਉਹ ਗੱਲ ਦੱਸੀ ਆ ਉਹਨੂੰ ਤੇ ਕਿੰਨੇ ਨਹੀਂ। ਠੀਕ ਵਾ ਨਾ? ਮੰਮੀ ਨੇ ਨਾ ਸਿੱਧੋ ਸਿੱਧੀ ਕਹਿਤਾ ਵਾ ਵੀ ਦਲਜੀਤ ਨੂੰ ਤੁਸੀਂ ਮਰਵਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਨਾਲੇ ਉਹਦੀਆਂ ਪੈਸੇ ਦੀਆਂ ਗੱਲਾਂ ਸੀ ਵੀ ਲੱਖ ਦੇ ਦੇ, ਦੋ ਲੱਖ ਦੇ ਦੇ, ਉਹ ਕਿਤੇ ਮੰਮੀ ਮੈਨੂੰ ਜ਼ਿਆਦਾ ਸੁਣਦੇ ਰਹੇ ਆ। ਤੇ ਉਦੋਂ ਦੀਆਂ ਮੰਮੀ ਨੇ ਨਾ ਆਪਣੇ ਢਿੱਡ 'ਚ ਪਾ ਕੇ ਰੱਖੀਆਂ ਸੀ, ਸਾਡੇ ਨਾਲ ਕੀਤੀਆਂ ਨਹੀਂ ਸੀ। ਤੇ ਹੁਣ ਮੰਮੀ ਡੇ ਹੀ ਕਹਿਣ, ਆਖਣ ਦੇ ਵੀ ਜਿਹੜੇ ਪੈਸੇ ਦਿੰਦੇ ਰਹੇ ਉਹ ਕਿਹਨੂੰ ਦਿੰਦੇ ਰਹੇ ਸੀ, ਉਹਨੂੰ ਸਭ ਕੁਝ ਪਤਾ ਲੱਗ ਗਿਆ ਵਾ। ਤੁਸੀਂ ਇਹ ਨਾ ਸਮਝਿਓ ਵੀ ਉਹਨੂੰ ਪਤਾ ਕੁਝ ਨੀ ਗਾ ਹੈਗਾ।
ਮੇਰੀ ਗੱਲ ਸੁਣ, ਪਵਾੜੇ ਵੀ ਤੇ ਤੇਰੇ ਹੀ, ਤੂੰ ਸਕੀਮਾਂ ਦਿੰਦੀ ਸੀ ਉਦੋਂ। ਨਾ ਇਹ ਸਕੀਮਾਂ ਦਿੰਦੀ ਤੇ ਨਾ ਇਹ ਦਿਨ ਆਉਂਦਾ। ਹੁਣ ਜੇ ਮੰਮੀ ਨੇ ਸੁਣ ਲਿਆ ਵਾ ਤੇ ਜੇ ਜਾ ਕੇ ਉਧਰ ਦੱਸ ਦੇ ਤੇ ਪੈ ਗਿਆ ਨਾ ਪੰਗਾ, ਫਿਰ ਜੇਲ੍ਹ ਦੀਆਂ ਰੋਟੀਆਂ ਖਾਣੀਆਂ ਪੈਣੀਆਂ ਵਾ।
ਤੇ ਮੈਂ ਇਕੱਲੀ ਨੇ ਨਹੀਂ ਖਾਣੀਆਂ, ਤੁਸੀਂ ਵੀ ਨਾਲ ਹੀ ਆ।
ਜਦੋਂ ਮੈਂ ਤੈਨੂੰ ਆਖਿਆ ਸੀ ਵੀ ਆਸੇ-ਪਾਸੇ ਵੇਖ ਕੇ ਤੇ ਫਿਰ ਗੱਲ ਕਰਿਆ ਕਰ, ਮੂੰਹ ਤੇ ਤੇਰਾ ਬੰਦ ਨਹੀਂ ਹੁੰਦਾ। ਤੇ ਮਾਤਾ ਵੀ ਤੇ ਘਰ ਦੇ ਵਿੱਚ ਹੀ ਰਹਿੰਦੀ ਆ, ਉਹਨੇ ਫਿਰ ਸੁਣ ਲਿਆ ਹੋਣਾ ਵਾ।
ਤੇ ਤੁਸੀਂ ਕਿਹੜੀਆਂ ਘੱਟ ਕਰਦੇ, ਤੁਸੀਂ ਵੀ ਤਾਂ ਉਨੀਆਂ ਕਰਦੇ ਸੀ।
ਘੱਟ ਕਰਦੇ ਸੀ। ਉਹ ਜਦੋਂ ਤੂੰ ਜਦੋਂ ਤੂੰ ਸਕੀਮ ਦਿੱਤੀ ਸੀ ਨਾ, ਮੈਂ ਤੇ ਤੈਨੂੰ ਉਦੋਂ ਰੋਕਦਾ ਸੀ।
ਹੁਣ ਤੁਸੀਂ ਮੇਰਾ ਨਾਂ ਲਾਈ ਜਾਂਦੇ ਆ।
ਰੋਂਦੇ ਹੀ ਤੁਸੀਂ ਸਾਰੇ ਕੰਮ ਕਰਕੇ ਆਪ ਤਾਂ ਹੁਣ ਸਾਰਾ ਮੇਰੇ ਤੇ ਕਸੂਰ ਕੱਢੀ ਜਾਂਦੇ ਆ।
ਨਹੀਂ, ਦੋ ਲੱਖ ਰੁਪਈਆ ਦੇ ਦਿੰਨੇ ਉਹਨਾਂ ਨੂੰ, ਉਹਨਾਂ ਮਾਰ ਦੇਣਾ ਵਾ, ਤਿੰਨ ਦੇ ਦੇ ਉਹਨਾਂ ਨੂੰ ਮਾਰ ਦੇਣਾ ਵਾ।
ਮੈਂ ਤੁਹਾਨੂੰ ਹੁਣ ਇਹ ਕਹਿਣ ਦੀ ਆ ਵੀ ਜੇ ਪਤਾ ਲੱਗ ਗਿਆ ਵਾ ਨਾ ਤੇ ਚੁੱਪ ਕੀਤੇ ਰਹੋ ਹੁਣ। ਹੁਣ ਇਹ ਆ ਵੀ ਜਿੱਦਾਂ ਉਹ ਕਹਿੰਦੇ ਆ ਨਾ ਉਦਾਂ ਦੀ ਗੱਲ ਮੰਨ ਲਿਆ ਕਰੋ, ਗੜੀ ਜਵਾਬ ਨਾ ਦਿਆ ਕਰੋ।
ਚੁੱਪ ਕੀਤੇ ਰਹੋ, ਉਹਨੇ ਚੁੱਪ ਰਹਿਣਾ ਵਾ?
ਮੈਂ ਉਹ ਕਹਿਣ ਦੀ ਆ।
ਉਹਨੇ ਨੀਗਾ ਚੁੱਪ ਰਹਿਣਾ। ਜਿਹਦੇ ਵੱਲੋਂ ਕਹਿਣ ਡਈ ਨਾ ਤੂੰ ਕਿ ਉਹਨੇ ਚੁੱਪ ਕੀਤੀ ਰਹਿਣਾ ਵਾ, ਕਿਤੇ ਨਾ ਕਿਤੇ ਗੱਲ ਨਿਕਲ ਜਾਂਦੀ ਹੁੰਦੀ ਆ। ਆ ਗਵੰਡ ਨਾਲ ਹੀ ਉਹਨੇ ਕਰ ਦੇਣੀ ਆ, ਗਵੰਡ ਨੇ ਜਾ ਕੇ ਉਹਨਾਂ ਨੂੰ ਦੱਸ ਦੇਣਾ।
ਉਹ ਕੁਛ ਨਹੀਂ ਹੁੰਦਾ, ਐਡੀ ਨਹੀਂ ਹੈਗੀ। ਜੇ ਉਹਨੂੰ ਪਿਆਰ ਨਾਲ ਗੱਲ ਕਰੀਏ ਨਾ, ਉਸੇ ਵੇਲੇ ਅਗਲੀ ਮੰਨ ਜਾਂਦੀ ਹੈ।
ਮੰਨ ਜਾਂਦੀ ਆ ਉਹ।
ਐਵੇਂ ਆਪਣੀਆਂ ਗੱਲਾਂ ਮਾਰੀ ਜਾਂਦੀ ਆ।
ਉਹਨਾਂ ਪੰਗੇ ਨਾ ਲਈ ਹੁਣ, ਜਿੱਦਾਂ ਉਹ ਕਹਿੰਦੀ ਉਦਾਂ ਮੰਨ ਜਿਆ ਕਰ, ਨਹੀਂ ਤੇ ਉਹਨੇ ਉਹ ਗੱਲ ਦਾ ਹਵਾਲਾ ਦੇ ਕੇ ਨਾ ਤੇ ਕੰਮ ਕਰਾਇਆ ਕਰਨਾ ਹੀ, ਫੇਰ ਨਾ ਮੈਨੂੰ ਆਖੀ।
ਉਹ ਮੈਂ ਤਾਂ ਕੁਝ ਕਹਿੰਦੀ ਨਹੀਂ, ਮੈਂ ਤੁਹਾਨੂੰ ਸਮਝਾਉਂਦੀ ਵੀ ਤੁਸੀਂ ਨਾ ਕੋਈ ਗੱਲ ਕਰਿਓ।
ਨਾ ਤੂੰ ਨੀ ਗਾ ਕੁਛ ਵੀ ਕਹਿੰਦੀ, ਸਾਰੇ ਪਵਾੜੇ ਤੇ ਮੇਰੇ ਆ ਜਾਂ ਮਾਤਾ ਦੇ ਆ।
ਉਹ ਚਲੋ ਠੀਕ ਆ ਬਾਬਾ, ਤੁਹਾਡੇ ਨਾਲ ਗੱਲ ਹੀ ਕੀਤੀ ਹੈ, ਹੋਰ ਮੈਂ ਕੁੱਖ ਵੀ ਨਹੀਂ ਕਹਿ ਦਿੱਤਾ ਹੈਗਾ।
ਜਦੋਂ ਗੱਲ ਉਲਟ ਪੁਲਟ ਹੋ ਜਾਂਦੀ ਆ ਤੇ ਮੁੜ ਕੇ ਮੈਂ ਨਹੀਂ ਕੁਛ ਕਹਿੰਦੀ ਤੇ ਉਹ ਕਹਿੰਦਾ।
ਕਰਦੀ ਤੇ ਉਲਟਾ ਮੈਨੂੰ ਲੱਗ ਪਈ ਆ ਕਰਨ। ਹੁਣ ਚੁੱਪ ਕੀਤੇ ਰਹੋ ਜੇ ਮੈਂ ਕਿਹਾ ਵਾ।
ਹੁਣ ਪਤਾ ਲੱਗ ਗਿਆ ਉਹਦਾ ਕਿੱਦਾਂ ਰੰਗ ਉੱਡਿਆ ਵਾ। ਕੋਈ ਨਹੀਂ, ਜੇ ਤੇ ਉੱਧਰ ਜਾ ਕੇ ਦੱਸਤਾ ਤੇ ਫਿਰ ਖਾਏਂਗੀ ਰੋਟੀਆਂ ਤੂੰ ਮੇਰੇ ਨਾਲ ਹੀ ਉੱਥੇ ਜੇਲ੍ਹ 'ਚ, ਰਹਿਣ ਤੈਨੂੰ ਨਹੀਂ ਦਿੰਦਾ ਇੱਥੇ। ਮੁੱਕੇ ਕਿੱਦਾਂ, ਠੀਕ ਠਾਕ ਵਾ?
ਆ ਲਵਲੀ, ਕੀ ਹਾਲ ਈ? ਵਧੀਆ, ਤੂੰ ਸੁਣਾ?
ਮੇਰੀ ਗੱਲ ਸੁਣ, ਫੋਨ ਤੈਨੂੰ ਮੈਂ ਤਾਂ ਕੀਤਾ ਸੀ, ਅੱਜ ਦਾ ਦਿਨ ਸਾਰ ਹਾਂ ਯਾਰ ਮੇਰਾ।
ਹਾਂਜੀ। ਅੱਛਾ। ਯਾਰ ਮੈਂ ਕਿੱਥੋਂ ਲਵਲੀ ਸਾਰਾਂ?
ਮੇਰੀ ਗੱਲ ਸੁਣ, ਕੱਲ ਨੂੰ ਮੈਨੂੰ ਪੈਸੇ ਮਿਲ ਜਾਣੇ ਆ ਤੇ ਮੇਰਾ ਅੱਜ ਦਾ ਦਿਨ ਕਢਾ ਦੇ।
ਲਵਲੀ ਲਿਆ ਘਰੋਂ ਕੁੱਖ ਅੱਜ। ਯਾਰ ਹੁਣ ਤੇ ਮੈਂ ਗਾੜੀ ਬੰਦਾ ਚੇਂਜ ਕੀਤਾ ਵਾ, ਉਹ ਦੂਜਾ ਕਹਿੰਦਾ ਤੇਰਾ ਵਿਹਾਰ ਬੜਾ ਮਾੜਾ ਹੋ ਗਿਆ, ਉਹ ਵੀ ਨੀ ਗਾੜੀ ਉਹ ਚੀਜ਼ ਦੇਣ ਦਿਆ। ਲਵਲੀ ਇੰਨਾ ਕੁੱਖ ਤੁਹਾਡੇ ਘਰ ਵਾ ਤੇ ਤੂੰ ਹੌਲੀ ਹੌਲੀ ਵੀ ਕੱਢੂੰਗਾ ਨਾ ਤੇ ਤੇਰੇ ਦਸ ਸਾਲ ਕੋਠੀ ਨੂੰ ਹੱਥ ਲਾਉਂਗਾ, ਤੇਰੇ ਦਸ ਸਾਲ ਨਿਕਲ ਜਾਣੇ।
ਮੇਰੀ ਗੱਲ ਸੁਣ ਯਾਰ, ਤੇਰਾ ਦਿਮਾਗ ਖਰਾਬ ਹੋਇਆ ਵਾ। ਹੁਣ ਮੈਂ ਕੋਠੀ ਵੇਚਦਾ ਫਿਰ ਅੱਜ ਦਾ ਦਿਨ ਨਹੀਂ ਲੰਘਣ ਡਿਆ ਤੇ ਇੰਨਾ ਤੁਹਾਡਾ ਸਾਥ ਦਿੱਤਾ ਵਾ, ਅੱਗੇ ਦੋ ਤਿੰਨ ਮਹੀਨੇ ਮੈਂ ਹੀ ਤੈਨੂੰ ਖਵਾਲੇ ਆ। ਤੇ ਮੇਰੀ ਗੱਲ ਸੁਣ, ਜੇ ਅੱਜ ਦਾ ਦਿਨ ਮੇਰਾ ਸਾਥ ਦੇਂਗਾ ਤੇ ਕਿੱਡੀ ਕੁ ਉੱਥੇ ਆਖਰਾ ਚੱਲੀ ਆ। ਜਦੋਂ ਮੇਰੇ ਕੋਲ ਪੈਸੇ ਹੁੰਦੇ ਮੈਂ ਤੁਹਾਨੂੰ ਨਾ ਹੀ ਨਹੀਂ ਕਰਦਾ, ਤੇ ਆਪਣੇ ਵਾਲੀ ਤੂੰ ਮੂੰਹ ਫੇਰਨ ਡਿਆ ਵਾ। ਦਸ ਲੱਖ ਰੁਪਈਆ ਮੈਂ ਪੈਲੀ ਤੇ ਚੁੱਕਿਆ ਸੀ ਤੇ ਉਹ ਤੈਨੂੰ ਫੜਾਇਆ ਸੀ, ਮੈਂ ਕਿਹੜੀ ਹਿਸਾਬ ਮੰਗਿਆ ਤੇਰੇ ਕੋਲ?
ਲਵਲੀ ਦਸ ਦਸ ਲੱਖ ਜਿਹੜਾ ਤੂੰ ਦਿੱਤਾ ਤੂੰ ਤੇ ਦੋ ਦੋ ਹਜ਼ਾਰ ਦਾ ਵੀ ਤੂੰ ਲਾਉਣਾ ਡਿਆ ਸੀ।
ਤੇ ਦਸ ਲੱਖ ਜਿਹੜਾ ਉਹ ਦੋਵਾਂ ਮਹੀਨਿਆਂ 'ਚ ਥੋੜਾ ਖਤਮ ਹੋ ਜਾਂਦਾ ਵਾ। ਅਜੇ ਵੀ ਤੇਰੇ ਕੋਲ ਪੈਸੇ ਹੈਗੇ ਆ ਮੇਰੇ, ਪਰ ਮੈਂ ਤੇਰੇ ਕੋਲ ਮੰਗਦਾ ਹੀ ਨਹੀਂ।
ਉਹ ਲਵਲੀ ਪੈਸਿਆਂ ਦੀ ਨੀ ਗੱਲ ਯਾਰ, ਮੈਂ ਬੰਦਾ ਚੇਂਜ ਕੀਤਾ, ਉਹ ਕਹਿੰਦਾ ਤੁਹਾਡਾ ਵਿਹਾਰ ਬੜਾ ਪਿਛਲਾ ਮਾੜਾ ਸੀ ਜਿਹੜਾ ਪਿਛਲਾ ਬੰਦਾ ਸੀ।
ਤੇ ਯਾਰ ਹੁਣ ਤੂੰ ਨਾ ਦਿੰਦਾ ਹੋਊਗਾ ਉਹਨੂੰ ਪੈਸੇ, ਅੱਜ ਦਾ ਦਿਨ ਸਾਰ ਯਾਰ, ਮੈਨੂੰ ਪਤਾ ਤੇਰੇ ਕੋਲ ਹੈਗਾ ਵਾ ਸਮਾਨ, ਏਦਾਂ ਨਾ ਕਰ।
ਲਵਲੀ ਸਮਾਨ ਤੇ ਹੈ ਨਹੀਂ ਆ, ਤੇ ਤੂੰ ਐਉਂ ਕੰਮ ਕਰ, ਵਾਲੀਆਂ ਵੂਲੀਆਂ ਲੈ ਆਵਾ ਤੇ ਆਪਾਂ ਚੱਲ ਜਾਂਦੇ ਆ, ਇਕੱਠੇ ਚੱਲ ਜਾਂਗੇ ਫਿਰ।
ਮੇਰੀ ਗੱਲ ਸੁਣ, ਵਾਲੀਆਂ ਤੇ ਹਜੇ ਉਦਣ ਵੇਚੀਆਂ ਤੇ ਯਾਰ ਨਾ ਏਦਾਂ ਕਰ, ਹੁਣ ਨੀਗਾ ਮਿਲਣਾ ਘਰੋਂ ਕੱਖ ਵੀ ਅਜੇ।
ਤੇ ਲਵਲੀ ਆਉਂ ਕੰਮ ਕਰ, ਫਿਰ ਭਾਬੀ ਦਾ ਸੈੱਟ ਲੈ ਵਾ।
ਉਹ ਯਾਰ ਅੱਜ ਦਾ ਦਿਨ ਕਢਾ ਦੇ ਹਾਂ ਤੂੰ ਤੂੰ ਤੇ ਸੋਨੇ ਦੀਆਂ ਗੱਲਾਂ ਕਰਨ ਡਿਆ ਪਿਆ ਵਾਂ ਦਸ ਵਿੱਚ।
ਯਾਰ ਮੈਂ ਲਵਲੀ ਹੈ ਨਹੀਂ ਪੈਸਾ ਕੋਲ ਕੋਈ, ਮੈਂ ਕਿੱਥੋਂ ਕਢਾਦਾ?
ਯਾਰ ਹੁਣ ਜਿਹੜੀ ਮਾਤਾ ਦੀ ਪੈਨਸ਼ਨ ਆਉਂਦੀ ਆ, ਉਹ ਵੀ ਤੇ ਤੁਹਾਨੂੰ ਪੈਸੇ ਫੜਾਉਂਦਾ ਰਿਹਾ ਵਾਂ। ਤੇ ਯਾਰ ਕੀ ਅਜੇ ਇੱਕ ਤਰੀਕ ਆਈ ਨਹੀਂ ਆ, ਪੈਸੇ ਤੁਸੀਂ ਗੇਤੇ ਮੁਕਾਤੇ ਆ, ਤੁਸੀਂ ਕਹਿ ਦਿੰਦੇ ਅਸੀਂ ਬੰਦਾ ਚੇਂਜ ਕੀਤਾ ਵਾ। ਹੱਦ ਹੋ ਗਈ ਆ ਯਾਰ ਤੇਰੇ ਵਾਲੀ।
ਤੇ ਲਵਲੀ ਤੂੰ ਹਜ਼ਾਰ ਕਰ ਅੱਜ ਤੇ ਬਾਕੀ ਮੈਂ ਪਾਉਣਾ ਥੋੜੇ ਬਹੁਤੇ।
ਤੇ ਮੇਰੇ ਕੋਲ ਜੇ ਹਜ਼ਾਰ ਹੁੰਦਾ ਤੇ ਮੈਂ ਤੇਰੇ ਵੱਲ ਕੱਲ ਹੀ ਆਉਣਾ ਸੀ। ਸਾਰ ਯਾਰ ਅੱਜ ਦਾ ਗਾ ਮੇਰਾ ਸਰੀਰ ਭੱਜਣ ਟੁੱਟਣ ਡਿਆ ਵਾ।
ਚੱਲ ਫਿਰ ਲਵਲੀ ਇਦਾਂ ਕਰਦੇ ਆ, ਮੈਂ ਆਪਣੇ ਵਾਲਾ ਫੋਨ ਉਹਨੂੰ ਗਹਿਣੇ ਦੇ ਦਿੰਦਾ ਵਾ ਤੇ ਕੱਲ ਦਸ ਬਾਰਾਂ ਹਜ਼ਾਰ ਰੁਪਈਆ ਲੈ ਕੇ ਆਈ, ਨਾਲੇ ਇਕੱਠਾ ਲੈ ਆਵਾਂਗੇ, ਨਾਲੇ ਫੋਨ ਵੀ ਛਡਾ ਲਾਂਗੇ।
ਹੂੰ ਉਹ ਯਾਰ ਕੱਲ ਦੀ ਕੱਲ ਵੇਖੀ ਜਾਊਗੀ, ਤੂੰ ਅੱਜ ਦਾ ਤੇ ਸਾਰ।
ਚੱਲ ਮੈਂ ਫੋਨ ਗਹਿਣੇ ਪਾ ਕੇ ਤੇ ਮੈਂ ਲਿਆਉਣਾ ਉਹਦੇ ਕੋਲ।
ਮੈਨੂੰ ਫੋਨ ਕਰ ਦੇਂਗਾ?
ਮੈਂ ਫੋਨ ਕਰ ਦਿੰਦਾ ਤੈਨੂੰ।
ਛੇਤੀ ਕਰੀ ਮੇਰਾ ਵੀਰ ਫਿਰ। ਹੈਂ
ਮੈਂ ਛੇਤੀ ਦਸਾਂ ਪੰਦਰਾਂ ਮਿੰਟਾਂ 'ਚ ਤੈਨੂੰ ਫੋਨ ਕਰ ਦਿੰਦਾ। ਲਵਲੀ ਨਾਲੇ ਮੇਰੀ ਗੱਲ ਸੁਣ, ਉਹ ਜਿਹੜਾ ਦਸ ਲੱਖ ਰੁਪਈਆ ਪੈਲੀ ਦਾ ਲਿਆ ਵਾ ਤੇ ਪੰਦਰਾਂ ਤੂੰ ਹੋਰ ਲੈ ਆ ਉਹਦੇ ਕੋਲ, ਤੇ ਤੂੰ ਕਿਹੜਾ ਪੈਲੀ ਨੂੰ ਚੱਟਣਾ?
ਹਾਂ ਆਹੋ, ਗੱਲ ਤੇ ਉਦਾਂ ਤੇਰੀ ਵੀ ਠੀਕ ਵਾ, ਪੈਲੀ ਵੀ ਤੇ ਉੱਥੇ ਹੀ ਰਹਿਣੀ ਆ, ਅਸੀਂ ਕਿਹੜੀ ਵਾਹੁਣੀ ਆ।
ਆਹ
ਚੱਲ ਕਰਨਾ ਉਹ ਵੀ ਗੱਲ, ਤੂੰ ਅੱਜ ਦਾ ਸਾਰ ਯਾਰ ਮੇਰਾ।
ਆ ਚੱਲ ਮੈਂ ਅੱਜ ਦਾ ਸਾਰਦਾ ਵਾਂ ਫੋਨ।
ਆਹੋ, ਮੁੜ ਕੇ ਜਦੋਂ ਪੰਦਰਾਂ ਵੀਹ ਲੱਖ ਉਧਰੋਂ ਮਿਲ ਗਿਆ ਨਾ, ਫਿਰ ਸਾਡੇ ਲੰਘ ਜਾਣੇ ਆ ਛੇ ਮਹੀਨੇ।
ਕੋਈ ਨਹੀਂ, ਮੈਂ ਕਰਦਾ ਤੈਨੂੰ ਫੋਨ।
ਆਹੋ ਕਰੀ ਫਿਰ ਮੇਰਾ।
ਵੇਚ ਆ ਪੈਲੀ, ਆਉਣੇ ਤੇ ਪੈਸੇ ਮੇਰੇ ਕੋਲ ਹੀ ਆ। ਕੋਈ ਨਹੀਂ, ਛੇ ਕੁ ਮਹੀਨੇ ਤੈਨੂੰ ਲੰਘਾਉਣਾ, ਮਹੀਨੇ ਕੇ ਬਾਅਦ ਤੈਨੂੰ ਕਹਿਣਾ ਪੈਸੇ ਮੁੱਕ ਗਏ ਆ।